ਨਹੀਂ ਨਹੀਂ, ਵੇਖੋ ਕੌਣ ਮੰਨਦਾ ਏ ਆਪਣੀ ਅੱਜ ਕੱਲ੍ਹ। ਅੱਜ ਕੱਲ੍ਹ ਐਵੇਂ ਗਲਤ ਜਿਹਾ ਹੋ ਗਿਆ।
ਸਾਂਭਣਗੇ ਹੀ ਨਾ।
ਕਾਰੋਬਾਰ ਦਾ ਮੈਨੂੰ ਜਿੱਥੇ ਤੱਕ ਲੱਗਦਾ ਆ, ਮੁੰਡਾ ਨਾ ਅੱਥਰਾ ਜਿਹਾ ਹੀ ਆ। ਵੇਖਿਆ ਵੇਖਿਆ ਤਾਂ।
3, 2, 1.
ਨਾਲ ਜਿੱਦਾਂ ਤੂੰ ਦੱਸਣ ਡਈ ਆ ਕਿ ਬੜਾ ਵੱਡਾ ਘਰ ਆ, ਦਾਦੀ ਨੇ ਪਾਲਿਆ ਆ, ਮਾਂ ਪਿਓ ਸਿਰ ਤੇ ਨਹੀਂ ਗੇ। ਉਹਨੂੰ ਵੀ ਇਹ ਹੋਣਾ ਆ ਵੀ ਕੋਈ ਰੋਕ ਟੋਕ ਨਹੀਂ ਹੈਗੀ ਮੈਨੂੰ, ਤੇ ਕਿਹਦਾ ਕਿੱਦਾਂ ਦੀਆਂ ਆਦਤਾਂ।
3, 2, 1.
ਨਾਲ ਦੱਸਣ ਡਈ ਜਿੱਦਾਂ ਵੀ ਬੜਾ ਵੱਡਾ ਘਰ ਆ ਤੇ ਮਾਂ ਪਿਓ ਸਿਰ ਤੇ ਨਹੀਂ ਗੇ। ਜਦੋਂ ਕੋਈ ਰੋਕ ਟਾਕ ਨਾ ਹੋਵੇ ਤੇ ਬੱਚੇ ਜਿਹੜੇ ਨਾ ਉਹ ਅੱਥਰੇ ਜਿਹੇ ਗਿੱਝ ਜਾਂਦੇ ਆ। ਤੇ ਮੈਂ ਇਹ ਕਹਿੰਦੀ ਆ ਵੀ ਪਤਾ
ਮਾਂ ਪਿਓ ਸਿਰ ਤੇ ਹੈ ਨੀਗਾ, ਉਹ ਅੱਥਰੇ ਘੱਟ ਹੀ ਗਿੱਝਦੇ ਹੁੰਦੇ ਆ। ਤੇ ਜੇ ਇਦਾਂ ਦਾ ਕੰਮ ਹੁੰਦਾ ਨਾ ਤੇ ਹੁਣ ਨੂੰ ਤੇ ਸਭ ਕੁਝ ਵੇਚ ਵਚ।
3, 2, 1.
ਜੇ ਇਦਾਂ ਦਾ ਕੰਮ ਹੁੰਦਾ ਨਾ ਤੇ ਹੁਣ ਨੂੰ ਸਭ ਕੁਝ ਨਾ ਵੇਚ ਦਿੰਦਾ। ਉਹਨੇ ਵੀ ਨਾ ਆਪਣੀ ਦਾਦੀ ਦਾ ਮਾਣ ਸਤਿਕਾਰ ਕੀਤਾ ਵਾ ਵੀ ਕਿੱਦੇ, ਹਾਏ ਰੱਬ।
3, 2, 1.
ਜੇ ਭੈਣ ਜੀ ਇਦਾਂ ਦਾ ਹੁੰਦਾ ਨਾ, ਸਭ ਕੁਝ ਵੇਚ ਦਿੰਦਾ ਹੁਣ ਨੂੰ।
ਚੱਲ ਆਹੋ ਤੇ
ਭੈਣ ਭਰਾ ਵੀ ਨਾ ਸਰਾਣੇ ਦੀਆਂ ਬਾਵਾਂ ਹੁੰਦੇ ਆ, ਸਭ ਕੁਝ ਇੰਨਾ ਹੀ ਕਰਨਾ ਗਾੜੀ ਲਾ ਕੇ।
ਕਰੋ ਤੁਸੀਂ ਤਗੜੇ ਹੋ ਕੇ, ਪਰ ਮੈਂ ਸਿਰਫ ਇਹੋ ਗੱਲ ਕਹਿਣ ਡਈ ਆ।
3, 2, 1.
ਫਿਰ ਵੀ ਆਪਣਾ ਨਾ ਘਰ ਪਾਸਾ, ਘਰ ਪਾਸਾ।
3, 2, 1.
ਫਿਰ ਵੀ ਆਪਣਾ ਘਰ ਬਾਰ ਵੇਖ ਕੇ ਨਾ।
ਵਿਚਾਰੀਆਂ ਸਾਡੀਆਂ ਜਾਨ ਨਾਲ ਜਾਨ ਦਿੰਦੀਆਂ ਵਾ। ਇੱਕ ਵਾਰੀ ਫੋਨ ਕਰੀਏ, ਭੱਜੀਆਂ ਆਉਂਦੀਆਂ ਵਿਚਾਰੀਆਂ। ਤੂੰ ਕੋਈ ਗੱਲ ਨਹੀਂ ਆ, ਫਿਕਰ ਨਾ ਕਰ, ਸਾਰਾ ਹੀ ਮਹਾਰਾਜ ਨੇ ਹੱਲ ਕਰ ਦੇਣਾ।
ਹੁਣ ਆਇਆ ਵਾ, ਕੰਨ ਇੱਧਰ ਨੂੰ ਲਾ ਛੱਡਦੀ ਆ, ਜੋ ਮਰਜ਼ੀ ਹੋ ਜੇ।
ਉਹ ਚੱਲ ਯਾਰ, ਛੱਡ ਇਹਨਾਂ ਗੱਲਾਂ ਨੂੰ, ਜਾ ਉੱਠ ਕੇ ਤੇ ਚਾਹ ਪਾਣੀ ਲਿਆ ਕੋਈ।
1.
ਪਿੰਡ ਦਾ ਨਾਂ ਦੱਸ ਦਿੱਤਾ ਆ, ਪਰ ਹੁਣ ਟੱਬਰ ਪਤਾ ਨਹੀਂ ਕਿਹੜਾ ਆ, ਤਿੱਬੜ ਕਿਹੜਾ ਛੋਟਾ ਆ।
ਉਹ ਨਹੀਂ ਭੈਣ ਜੀ, ਤੁਸੀਂ ਜਾਂਦੇ ਵਿਆਹ ਤੇ ਚੱਲ ਜਾਂਗੇ ਜੇ ਆਖਣਗੇ ਤੇ, ਉਦਾਂ ਨਹੀਂ ਅਸੀਂ ਜਾਂਦੇ ਉਹਨਾਂ ਘਰ। ਆਪਣੇ ਘਰ 'ਚ ਨਾ ਕਪੱਤ ਪਾਓ ਤੁਸੀਂ।
ਕਪੱਤ ਪਾਉਣ ਵਾਲੀ ਗੱਲ ਕਿਹੜੀ ਹੈ ਵਿੱਚ?
1.
ਕੀ ਹੋਇਆ?
ਹਾਸਾ ਆ ਗਿਆ।
ਵਾ ਵੀ ਤੁਹਾਡੀਆਂ ਵੀ ਤੇ ਧੀਆਂ ਹੀ ਲੱਗਦੀਆਂ ਵਾ, ਕਿਹੜੀਆਂ ਬਗਾਨੀਆਂ ਆ?
ਡੈਡੀ ਦੇ ਉਦਣ ਕਹਿਣ ਡਿਆ ਸੀ ਵੀ ਮੈਂ ਦੱਸੂਗਾ ਗੱਲਾਂ ਗੱਲਾਂ 'ਚ।
ਨਾ।
ਤੇ ਡੈਡੀ ਨੇ ਅਜੇ ਗੱਲ ਨਹੀਂ ਗਾ ਕੀਤੀ ਲੋਈ ਕੋਈ। ਉਹ ਚੱਲ ਕੋਈ ਗੱਲ ਨਹੀਂ, ਬਾਕੀ ਤੇ ਸਾਰਿਆਂ ਨੂੰ ਪਤਾ ਹੀ ਹੈ ਨਾ, ਕੱਲਾ ਮੰਮੀ ਨੂੰ ਨਹੀਂ ਪਤਾ, ਆਪੇ ਬਾਕੀਆਂ ਨੇ ਸਾਂਭ ਲੈਣਾ ਵਾ।
ਮੈਨੂੰ ਇਹ ਆ ਵੀ ਵਿਆਹ ਵਧੀਆ ਵਧੀਆ ਲੰਘ ਜੇ, ਮੁੜ ਕੇ ਕੋਈ ਗੱਲ।
3, 2, 1.
ਠੀਕ ਆ। ਨਹੀਂ ਭਾਜੀ, ਅੱਜ ਨਹੀਂ ਮੇਰਾ, ਤੂੰ ਕਹਿਣ ਡਿਆ ਸੀ ਆਇਓ ਤੇ ਮੈਂ ਕੱਲ ਨੂੰ ਕਿਹਾ, ਮੈਂ ਕੱਲ ਨੂੰ ਆਵਾਂਗਾ।
ਉਸੇ ਸੁਰ 'ਚ ਹੀ ਰਹਿਣਾ ਵਾ ਥੋੜਾ।
ਵਾ ਆਉਂਦਾ।
ਠੀਕ ਹੈ।
ਬਸ ਹੋਰ ਵੀ ਗੱਲ ਕਰਦੇ ਭੈਣ ਜੀ ਕੋਈ?
ਕਰ ਲਈ ਸਟਾਰਟ। ਮੈਂ ਸਮਝਾਇਆ, ਗੁੱਸੇ ਵਾਸੇ ਨਾ।
ਨਹੀਂ, ਕੋਈ ਨਹੀਂ, ਪਿਆਰ ਨਾਲ ਹੀ ਸਮਝਾਵਾਂਗੇ, ਗੁੱਸੇ ਕਿਉਂ ਹੋਣਾ ਆ। ਠੀਕ ਆ, ਕਰ ਲਓ ਤੁਸੀਂ ਕੰਮ ਫਿਰ ਜਿਹੜਾ ਕਰਨ ਵਾਲਾ ਆ, ਤੇ ਮੈਂ ਕਰਨਾ ਦਲਜੀਤ ਨਾਲ ਗੱਲ ਆਂਦਾ ਤੇ।
ਠੀਕ ਹੈ।
ਠੀਕ ਹੈ।
ਕੀ ਕਰਾਂ ਯਾਰ?
ਕੀ ਆ, ਮੈਂ ਉੱਥੇ ਜਾ ਕੇ ਕੀ ਕਰਨਾ ਵਾ?
ਦਲਜੀਤ ਯਾਰ, ਤੂੰ ਕਿੱਦਾਂ ਦੀਆਂ ਗੱਲਾਂ ਕਰਨਾ, ਟਾਈਮ ਲੱਗੂਗਾ ਤੇ ਚੱਲ।
ਉਹ ਕੋਈ ਗੱਲ ਨਹੀਂ ਮਾਮਾ ਜੀ, ਟਾਈਮ ਲੱਗੂਗਾ ਨਾ ਤੇ ਮੈਂ ਚੱਲ ਜਾਊਂਗਾ ਵਿਆਹ।
ਦਲਜੀਤ ਯਾਰ, ਤੂੰ ਇਹ ਕਿੱਦਾਂ ਦੀਆਂ ਗੱਲਾਂ ਕਰਨਾ ਕਿ ਟਾਈਮ ਲੱਗੂਗਾ ਤੇ ਮੈਂ ਚੱਲ ਜਾਂਗਾ ਵਿਆਹ? ਇਹ ਕੋਈ ਗੱਲ ਆ ਕਰਨ ਵਾਲੀ ਯਾਰ?
ਹੋਰ ਦੱਸੋ ਮੈਨੂੰ, ਰੱਖੋ ਉੱਥੇ ਜਾ ਕੇ ਨਹੀਂ ਗਲਤ ਹੋ ਗਿਆ ਜੀ।
ਬਿਠਾਣਾ ਤੈਨੂੰ ਗੁਆਂਢੀਆਂ ਦੇ ਘਰ ਥੋੜੀ ਬਿਠਾ ਦੇਣਾ ਜਾ ਕੇ, ਆਪੇ ਬਣਾ ਲੈਣਗੇ ਤੂੰ।
ਉਹ ਮੇਰਾ ਤਾਂਹੋਂ ਜਾਣ ਨੂੰ ਜੀ ਨਹੀਂ ਕਰਦਾ ਮਾਮਾ ਜੀ।
ਮੇਰਾ ਤਾਂ ਜੀ ਨਹੀਂ ਕਰਦਾ ਐਲਸਾ ਸੀ।
ਉਹ ਚਲੋ ਕੋਈ ਗੱਲ ਨਹੀਂ, ਬਰਾਤ ਵਾਲੇ ਦਿਨ ਮੈਂ ਚੱਲ ਜਾਊਂਗਾ। ਇਹ ਕਹੋ ਕਿ ਮੈਂ ਉੱਥੇ ਵੜਿਆ ਰਹਾਂ, ਉੱਥੇ ਨਹੀਂ ਮੈਂ ਜਾਣਾ ਜ਼ਿਆਦਾ। ਠੀਕ, ਕੋਈ ਗੱਲ ਨਹੀਂ, ਟਾਈਮ ਹੋਊਗਾ ਨਾ ਤੇ ਮੈਂ ਫੋਨ ਕਰ ਦੂੰਗਾ।
ਫਿਰ ਮੇਰੀਆਂ ਤੈਨੂੰ ਗੱਲਾਂ ਸਮਝਾਉਣ ਦਾ ਕੋਈ ਫਰਕ ਫਾਇਦਾ ਹੋਇਆ ਕੋਈ? ਨਾਲੇ ਉਹਨੂੰ ਪੁੱਛ ਕੇ ਆਈਏ, ਜਿਹੜਾ ਕੋਈ ਕੰਮ ਕੁਮ ਰਹਿੰਦਾ ਆ ਉਹ ਕਰਵਾ ਲਈਏ।
ਕੋਈ ਗੱਲ ਨਹੀਂ, ਚੱਲ ਜਾਂਗੇ।
ਠੀਕ ਹੈ ਨਾ?
ਮਾੜਾ ਜਿਹਾ ਕਹੋ ਚਾਹ ਤੇ ਬਣਾ ਦੇਣਾ ਭੈਣ ਜੀ। ਚਲੋ ਠੀਕ ਹੈ, ਮੈਂ ਚੱਲਿਆ ਸ਼ਹਿਰ, ਚੱਲਦਾ ਫਿਰ ਮੈਂ, ਠੀਕ ਹੈ।
ਹੈਲੋ।
ਨਹੀਂ ਨਹੀਂ, ਵੇਖੋ ਕੌਣ ਮੰਨਦਾ ਏ ਆਪਣੀ ਅੱਜ ਕੱਲ। ਅੱਜ ਕੱਲ ਐਵੇਂ ਗਲਤ ਜਿਹਾ ਹੋ ਗਿਆ।
ਸਾਂਭਣਗੇ ਹੀ ਨਾ।
ਕਾਰੋਬਾਰ ਦਾ ਮੈਨੂੰ ਜਿੱਥੇ ਤੱਕ ਲੱਗਦਾ ਆ, ਮੁੰਡਾ ਨਾ ਅਥਰਾ ਜਿਹਾ ਹੀ ਆ। ਵੇਖਿਆ ਵੇਖਿਆ ਤਾਂ।
3 2 1।
ਨਾਲ ਜਿੱਦਾਂ ਤੂੰ ਦੱਸਣ ਡਈ ਆ ਵੀ ਬੜਾ ਵੱਡਾ ਘਰ ਆ, ਦਾਦੀ ਨੇ ਪਾਲਿਆ ਆ, ਮਾਂ ਪਿਓ ਸਿਰ ਤੇ ਨਹੀਂ ਗੇ, ਉਹਨੂੰ ਵੀ ਇਹ ਹੋਣਾ ਆ ਵੀ ਕੋਈ ਰੋਕ ਟੋਕ ਨਹੀਂ ਹੈਗੀ ਮੈਨੂੰ, ਤੇ ਕਿਹਦਾ ਕਿੱਦਾਂ ਦੀਆਂ ਤਾਂ ਆਦਤਾਂ।
3 2 1।
ਨਾਲ ਦੱਸਣ ਡਈ ਜਿੱਦਾਂ ਵੀ ਬੜਾ ਵੱਡਾ ਘਰ ਆ ਤੇ ਮਾਂ ਪਿਓ ਸਿਰ ਤੇ ਨਹੀਂ ਗੇ, ਜਦੋਂ ਕੋਈ ਰੋਕ ਟਾਕ ਨਾ ਹੋਵੇ ਤੇ ਬੱਚੇ ਜਿਹੜੇ ਨਾ ਉਹ ਅੱਥਰੇ ਜਿਹੇ ਗਿੱਝ ਜਾਂਦੇ ਆ। ਤੇ ਮੈਂ ਇਹ ਕਹਿੰਦੀ ਆ ਵੀ ਪਤਾ
ਮਾਂ ਪਿਓ ਸਿਰ ਤੇ ਹੈ ਨੀਗਾ, ਉਹ ਅੱਥਰੇ ਘੱਟ ਹੀ ਗਿੱਝਦੇ ਹੁੰਦੇ ਆ। ਤੇ ਜੇ ਇਦਾਂ ਦਾ ਕੰਮ ਹੁੰਦਾ ਨਾ ਤੇ ਹੁਣ ਨੂੰ ਤੇ ਸਭ ਕੁਝ ਵੇਚ ਵਚ।
3 2 1।
ਜੇ ਇਦਾਂ ਦਾ ਕੰਮ ਹੁੰਦਾ ਨਾ ਤੇ ਹੁਣ ਨੂੰ ਸਭ ਕੁਝ ਨਾ ਵੇਚ ਦਿੰਦਾ। ਉਹਨੇ ਵੀ ਨਾ ਆਪਣੀ ਦਾਦੀ ਦਾ ਮਾਣ ਸਤਿਕਾਰ ਕੀਤਾ ਵਾ ਵੀ ਕਿੱਦੇ, ਹਾਏ ਰੱਬ।
3 2 1।
ਜੇ ਭੈਣ ਜੀ ਇਦਾਂ ਦਾ ਹੁੰਦਾ ਨਾ, ਸਭ ਕੁਝ ਵੇਚ ਦਿੰਦਾ ਹੁਣ ਨੂੰ।
ਚੱਲ ਆਹੋ ਤੇ
ਭੈਣ ਭਰਾ ਵੀ ਨਾ ਸਰਾਣੇ ਦੀਆਂ ਬਾਵਾਂ ਹੁੰਦੇ ਆ, ਸਭ ਕੁਝ ਇੰਨਾ ਹੀ ਕਰਨਾ ਗਾੜੀ ਲਾ ਕੇ।
ਕਰੋ ਤੁਸੀਂ ਤਗੜੇ ਹੋ ਕੇ, ਪਰ ਮੈਂ ਸਿਰਫ ਇਹੋ ਗੱਲ ਕਹਿਣ ਡਈ ਆ।
3 2 1।
ਫਿਰ ਵੀ ਆਪਣਾ ਨਾ ਘਰ ਪਾਸਾ, ਘਰ ਪਾਸਾ।
3 2 1।
ਫਿਰ ਵੀ ਆਪਣਾ ਘਰ ਬਾਰ ਵੇਖ ਕੇ ਨਾ।
ਵਿਚਾਰੀਆਂ ਸਾਡੀਆਂ ਜਾਨ ਨਾਲ ਜਾਨ ਦਿੰਦੀਆਂ ਵਾ। ਇੱਕ ਵਾਰੀ ਫੋਨ ਕਰੀਏ ਭੱਜੀਆਂ ਆਉਂਦੀਆਂ ਵਿਚਾਰੀਆਂ। ਤੂੰ ਹੀ ਕੋਈ ਗੱਲ ਨਹੀਂ ਆ, ਫਿਕਰ ਨਾ ਕਰ, ਸਾਰੇ ਮਹਾਰਾਜ ਨੇ ਹੱਲ ਕਰ ਦੇਣਾ।
ਹੁਣ ਆਇਆ ਵਾ, ਕੰਨ ਇੱਧਰ ਨੂੰ ਲਾ ਛੱਡਦੀ ਆ, ਜੋ ਮਰਜ਼ੀ ਹੋ ਜੇ।
ਉਹ ਚੱਲ ਯਾਰ, ਛੱਡ ਇਹਨਾਂ ਗੱਲਾਂ ਨੂੰ, ਜਾ ਉੱਠ ਕੇ ਤੇ ਚਾਹ ਪਾਣੀ ਲਿਆ ਕੋਈ।
ਪਿੰਡ ਦਾ ਨਾਂ ਦੱਸ ਦਿੱਤਾ ਆ, ਪਰ ਹੁਣ ਟੱਬਰ ਪਤਾ ਨਹੀਂ ਕਿਹੜਾ ਆ, ਤਿੱਬੜ ਕਿਹੜਾ ਛੋਟਾ ਆ।
ਉਹ ਨਹੀਂ ਭੈਣ ਜੀ, ਤੁਸੀਂ ਜਾਂਦੇ ਵਿਆਹ ਤੇ ਚੱਲ ਜਾਂਗੇ ਜੇ ਆਖਣਗੇ ਤੇ, ਉਦਾਂ ਨਹੀਂ ਅਸੀਂ ਜਾਂਦੇ ਉਹਨਾਂ ਘਰ। ਆਪਣੇ ਘਰ 'ਚ ਨਾ ਕਪੱਤ ਪਾਓ ਤੁਸੀਂ।
ਕਪੱਤ ਪਾਉਣ ਵਾਲੀ ਗੱਲ ਕਿਹੜੀ ਹੈ ਵਿੱਚ?
1।
ਕੀ ਹੋਇਆ?
ਹਾਸਾ ਆ ਗਿਆ।
ਵਾ ਵੀ ਤੁਹਾਡੀਆਂ ਵੀ ਤੇ ਧੀਆਂ ਹੀ ਲੱਗਦੀਆਂ ਵਾ, ਕਿਹੜੀਆਂ ਬਗਾਨੀਆਂ ਆ?
ਡੈਡੀ ਦੇ ਉਦਣ ਕਹਿਣ ਡਿਆ ਸੀ ਵੀ ਮੈਂ ਦੱਸੂਗਾ ਗੱਲਾਂ ਗੱਲਾਂ 'ਚ ਤੇ ਡੈਡੀ ਨੇ ਅਜੇ ਗੱਲ ਨਹੀਂ ਕੀਤੀ ਲੋਈ ਕੋਈ।
ਨਾ।
ਉਹ ਚੱਲ ਕੋਈ ਗੱਲ ਨਹੀਂ, ਬਾਕੀ ਤੇ ਸਾਰਿਆਂ ਨੂੰ ਪਤਾ ਹੀ ਹੈ ਨਾ, ਕੱਲਾ ਮੰਮੀ ਨੂੰ ਨਹੀਂ ਪਤਾ, ਆਪੇ ਬਾਕੀਆਂ ਨੇ ਸਾਂਭ ਲੈਣਾ ਵਾ।
ਮੈਨੂੰ ਇਹ ਆ ਵੀ ਵਿਆਹ ਵਧੀਆ ਵਧੀਆ ਲੰਘ ਜੇ, ਮੁੜ ਕੇ ਕੋਈ ਵੱਲ।
3, 2, 1।
ਠੀਕ ਆ। ਨਹੀਂ ਭਾਜੀ, ਅੱਜ ਨਹੀਂ ਮੇਰਾ ਤੂੰ ਕਹਿਣ ਡਿਆ ਸੀ ਆਇਓ ਤੇ ਮੈਂ ਕੱਲ ਨੂੰ ਕਿਹਾ, ਮੈਂ ਕੱਲ ਨੂੰ ਆਵਾਂਗਾ।
ਉਸੇ ਸੁਰ 'ਚ ਹੀ ਰਹਿਣਾ ਵਾ ਥੋੜਾ।
ਵਾ ਆਉਂਦਾ।
ਠੀਕ ਹੈ।
ਬਸ ਹੋਰ ਵੀ ਗੱਲ ਕਰਦੇ ਭੈਣ ਜੀ ਕੋਈ?
ਕਰ ਲਈ ਸਟਾਰਟ। ਮੈਂ ਸਮਝਾਇਆ, ਗੁੱਸੇ ਵਾਸੇ ਨਾ।
ਨਹੀਂ, ਕੋਈ ਨਹੀਂ, ਪਿਆਰ ਨਾਲ ਹੀ ਸਮਝਾਵਾਂਗੇ, ਗੁੱਸੇ ਕਿਉਂ ਹੋਣਾ ਆ। ਠੀਕ ਆ, ਕਰ ਲਓ ਤੁਸੀਂ, ਕਰ ਲਓ ਤੁਸੀਂ ਕੰਮ ਫਿਰ ਜਿਹੜਾ ਕਰਨ ਵਾਲਾ ਆ ਤੇ ਮੈਂ ਕਰਨਾ ਦਲਜੀਤ ਨਾਲ ਗੱਲ ਆਂਦਾ ਤੇ।
ਠੀਕ ਹੈ।
ਠੀਕ ਹੈ। ਕੀ ਕਰਾਂ ਯਾਰ?
ਇਹ ਆ, ਮੈਂ ਉੱਥੇ ਆ ਕੇ ਕੀ ਕਰਨਾ ਵਾ?
ਦਲਜੀਤ ਯਾਰ, ਤੂੰ ਕਿੱਦਾਂ ਦੀਆਂ ਗੱਲਾਂ ਕਰਨਾ, ਟਾਈਮ ਲੱਗੂਗਾ ਤੇ ਚੱਲ।
ਉਹ ਕੋਈ ਗੱਲ ਨਹੀਂ ਮਾਮਾ ਜੀ, ਟਾਈਮ ਲੱਗੂਗਾ ਨਾ ਤੇ ਮੈਂ ਚੱਲ ਜਾਊਂਗਾ ਵਿਆਹ।
ਦਲਜੀਤ ਯਾਰ, ਤੂੰ ਇਹ ਕਿੱਦਾਂ ਦੀਆਂ ਗੱਲਾਂ ਕਰਨਾ ਕਿ ਟਾਈਮ ਲੱਗੂਗਾ ਤੇ ਮੈਂ ਚੱਲ ਜਾਂਗਾ ਵਿਆਹ, ਇਹ ਕੋਈ ਗੱਲ ਆ ਕਰਨ ਵਾਲੀ ਯਾਰ?
ਹੋਰ ਦੱਸੋ ਮੈਨੂੰ, ਰੱਖੋ ਉੱਥੇ ਜਾ ਕੇ, ਨਹੀਂ, ਗਲਤ ਹੋ ਗਿਆ ਜੀ।
ਬਿਠਾਣਾ ਤੈਨੂੰ, ਗੁਆਂਢੀਆਂ ਦੇ ਘਰ ਥੋੜੀ ਬਿਠਾ ਦੇਣਾ ਜਾ ਕੇ, ਆਪੇ ਬਣਾ ਲੈਣਗੇ ਤੂੰ।
ਉਹ ਮੇਰਾ ਤਾਂ ਹੋ ਜਾਣ ਨੂੰ ਜੀ ਨਹੀਂ ਕਰਦਾ ਮਾਮਾ ਜੀ।
ਮੇਰਾ ਤਾਂ ਜੀ ਨਹੀਂ ਕਰਦਾ ਸੱਸ ਕੇ।
ਉਹ ਚਲੋ ਕੋਈ ਗੱਲ ਨਹੀਂ, ਬਰਾਤ ਵਾਲੇ ਦਿਨ ਮੈਂ ਚੱਲ ਜਾਊਂਗਾ। ਇਹ ਕਹੋ ਕਿ ਮੈਂ ਉੱਥੇ ਵੜਿਆ ਰਹਾਂ, ਉੱਥੇ ਨਹੀਂ ਮੈਂ ਜਾਣਾ ਜ਼ਿਆਦਾ। ਠੀਕ, ਕੋਈ ਗੱਲ ਨਹੀਂ, ਟਾਈਮ ਹੋਊਗਾ ਨਾ ਤੇ ਮੈਂ ਫੋਨ ਕਰ ਦੂੰਗਾ।
ਫਿਰ ਮੇਰੀਆਂ ਤੈਨੂੰ ਗੱਲਾਂ ਸਮਝਾਉਣ ਦਾ ਕੋਈ ਫਰਕ ਫਾਇਦਾ ਹੋਇਆ ਕੋਈ? ਨਾਲੇ ਉਹਨੂੰ ਪੁੱਛ ਕੇ ਆਈਏ, ਜਿਹੜਾ ਕੋਈ ਕੰਮ ਕੁਮ ਰਹਿੰਦਾ ਆ ਉਹ ਕਰਵਾ ਲਈਏ।
ਕੋਈ ਗੱਲ ਨਹੀਂ, ਚੱਲ ਜਾਂਗੇ।
ਠੀਕ ਹੈ ਨਾ?
ਮਾੜਾ ਜਿਹਾ ਕਹੋ ਚਾਹ ਤੇ ਬਣਾ ਦੇਣਾ ਭੈਣ ਜੀ। ਚਲੋ ਠੀਕ ਹੈ, ਮੈਂ ਚੱਲਿਆ ਸ਼ਹਿਰ, ਚੱਲਦਾ ਫਿਰ ਮੈਂ, ਠੀਕ ਹੈ।
ਹੈਲੋ।